ਲੋਕ ਵਿਰੋਧੀ ਫੈਸਲੇ ਕਰਨ ਵਾਲੀ ਬੀਜੇਪੀ ਮੁਰਦਾਬਾਦ।
ਇਹ ਤਸਵੀਰਾਂ ਸੰਗਰੂਰ ਦੀਆਂ ਨੇ। ਇੱਥੇ ਬੀਜੇਪੀ ਉਮੀਦਵਾਰ Arvind Khanna ਦਾ ਕਿਸਾਨਾਂ ਨੇ ਵਿਰੋਧ ਕੀਤਾ ਹੈ। ਇਲਜ਼ਾਮ ਹੈ ਕਿ ਮੋਦੀ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆਂ ਕੀਤਾ ਹੈ। ਤਾਂ ਦੂਜੇ ਪਾਸੇ Arvind Khanna ਦਾ ਕਹਿਣਾ ਹੈ ਕਿ ਲੋਕ ਉਹਨਾਂ ਦੇ ਨਾਲ ਨੇ ਅਤੇ ਭਾਰੀ ਸਮਰਥਨ ਮਿਲ ਰਿਹਾ ਹੈ।
ਸੰਗਰੂਰ ਤੋਂ ਉਮੀਦਵਾਰ ਹੈਗਾ, ਉਹਦਾ ਵਿਰੋਧ ਕਰਨ ਆਏ ਆ ਕਿਉਂਕਿ ਇਹ ਕਿਸਾਨਾਂ ਦੀ ਕਾਤਲ ਪਾਰਟੀ ਹੈ। ਇਹਨਾਂ ਨੇ ਜਿਹੜੀ ਹੁਣ ਚੋਣ ਮੁੱਦਿਆਂ ਰਹਿਤ ਚੋਣ ਕੀਤੀ ਹੈ, ਜਾਣੀ ਅਜੇ ਤੱਕ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦਿੱਤਾ। ਅਸੀਂ ਪਹਿਲਾਂ ਜਿਹੜੀਆਂ ਮੰਗਾਂ ਮਨਵਾ ਕੇ ਲਿਆਏ ਤੇ ਉਹਦੇ ਵਿੱਚੋਂ ਜੋ ਇਹਨਾਂ ਨੇ ਮੰਗਾਂ ਸਾਡੇ ਨਾਲ ਮੰਨੀਆਂ ਤੀਆਂ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਨ ਜਾ ਰਹੇ ਹਾਂ। ਬਾਕੀ ਉਹਨਾਂ ਦੀ ਲੋਕਾਂ ਨੇ ਸਮਝਣਾ ਕਿੰਨੇ ਲੋਕ ਸਾਡੇ ਨਾਲ ਨੇ, ਕਿੰਨੇ ਲੋਕ ਉਹਨਾਂ ਨਾਲ ਨੇ, ਇਹ ਲੋਕ ਨਿਤਾਰਾ ਕਰ ਦੇਣਗੇ।
ਦੇਖ ਲਓ ਉਤਸ਼ਾਹ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਉਤਸ਼ਾਹ ਸੀ, ਕਿੰਨਾ ਕਾਰੀਕਰਤਾ ਮੇ ਕਾਰੀਕਰਤਾ ਮੇ ਇੰਨਾ ਪਿਆਰ ਤੇ ਲਗਾਅ ਹੈ। ਦੁਕਾਨਦਾਰ ਵੀ, ਵਪਾਰੀ ਵੀ, ਸਾਰੇ ਗਰੀਬ ਜਨਤਾ ਵੀ, ਸਾਰੇ ਮੁੜ ਕੇ ਆਏ ਹੈ। ਬਹੁਤ ਉਤਸ਼ਾਹ ਹੈ, ਮੋਦੀ ਸਾਹਿਬ ਨੂੰ ਬਹੁਤ ਵੱਡੇ ਪੱਧਰ ਤੇ ਇੱਥੇ ਵੋਟ ਮਿਲਣੇ ਵਾਲੀ ਹੈ। ਬਹੁਤ ਉਤਸ਼ਾਹ ਹੈ, ਦੇਖਣਾ ਇੱਕ ਤਾਰੀਖ ਨੂੰ ਬਹੁਤ ਵੱਡੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੇ ਮੋਦੀ ਸਾਹਿਬ ਨੂੰ ਵੋਟ ਪੈਣਗੇ।